ਇਹ ਦੋਵੇਂ ਨਾ ਲਮਕਣਗੇ ਉੱਥੇ ਬੰਗੇ ਦੇ ਨਾਲ। ਇੱਕ ਇੱਕ ਟਾਈਮ, ਇੱਕ ਇੱਕ ਮਿੰਟ ਇਹਨਾਂ ਦੋਵਾਂ ਨੇ ਲਮਕਣਾ। ਦੇਖਦੇ ਹਾਂ ਆਪਾਂ ਦੋਵਾਂ ਚੋਂ ਕਿਹੜਾ ਤਾਕਤਵਰ ਆ, ਕਿਹੜਾ ਵੱਧ ਟਾਈਮ ਲਮਕਦਾ। ਚਲੋ ਓਏ, ਚਲੋ। ਇਹ ਦੋਵੇਂ ਸਟਾਰਟ ਹੁੰਦੇ ਨੇ, ਚੜ੍ਹ ਗਏ। ਖੜ੍ਹ ਜਾਓ 1 ਮਿੰਟ।
ਖੜ੍ਹ ਜਾ, ਖੜ੍ਹ ਜਾ।
40 ਹੋ ਗਏ, ਟਾਈਮ ਚੈੱਕ ਕਰੋ ਤੁਸੀਂ। ਖੜ੍ਹ ਜਾ ਬਿੰਦੂ, ਹਲੇ ਲੱਤਾਂ ਨਾ ਕਰੀਂ ਥੱਲੇ। ਚੱਲ ਓਏ, ਚਲੋ।
ਚਲੋ, ਚਲੋ, ਚਲੋ।
ਲਮਕੋ ਕੇਰਾਂ। ਲੈ ਵੀ ਲੱਗ ਗਏ ਇਹ ਲਮਕਣ। ਹਿੱਲੋ ਨਾ ਪਿੰਦੂ, ਐ ਨਹੀਂ ਕਰਨੇ, ਲੱਤਾਂ ਸਿੱਧੀਆਂ ਰੱਖ ਬਈ।
ਇੱਕ ਵਾਰ ਸਰੀਰ ਖੜਾ ਕੇ ਰੱਖੋ।
ਖੜਾ ਕੇ ਰੱਖੋ, ਹੱਲੋ ਨਾ। ਲੈ ਵੀ ਹੁਣ ਸਟਾਰਟ ਹੋਇਆ ਨਾ, ਟਾਈਮ ਹੋ ਗਿਆ ਸਟਾਰਟ। ਚੱਲ ਤੂੰ ਗਿਣਤੀ ਗਿਣ ਓਏ 100 ਤੱਕ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 30,
ਚੱਲ ਗਿਣ।
ਇੱਕ ਤੋਂ।
ਹਾਂ, ਖੜ੍ਹ ਜਾ ਵੀ, ਹਲੇ ਛੱਡਣੇ ਨਹੀਂ ਹੱਥ, 1 ਮਿੰਟ ਹੋ ਜਾਂਦੇ।
10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 30, 31, 32, 33, 33, 34, 34, 35, 35, 36, 37, 36, 27, 28, 30, 29, 34, 40, 40, 41, 40, 42, 40, 43, 40, 44, 40, 45, 45, 46, 46, 47।
ਲੱਤ ਨਹੀਂ ਲਾਉਣੀ। ਜੇ ਛੱਡਣੇ ਚਾਹੁੰਦਾ ਹੱਥ ਛੱਡ ਵੀ ਸਕਦਾ।
50, 50।
ਜਿੱਤਿਆ ਵੀ ਫਿਰ ਵੀ ਇਹ ਆ।
ਪਿਆ।
ਚੱਲ ਹੁਣ ਕਿਹਨੇ ਲਮਕਣਾ? 1 ਮਿੰਟ ਹੀ ਲਮਕ।
ਮੈਂ।
ਚੱਲ ਤੂੰ ਦਿੱਲੂ, ਤੂੰ ਤੇ ਰਾਜਾ।
ਹਾਂ।
ਖੜ੍ਹ ਜਾ ਹਲੇ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਪੈਰ ਤਾਂ ਨਹੀਂ ਲੱਗਦੇ ਤੇਰੇ ਥੱਲੇ ਲਮਕ ਕੇ? ਦੇਖੀਂ। ਇੱਥੇ ਆ, ਇੱਥੇ ਉਰੇ ਆ। ਉਰੇ। ਚੜ੍ਹ। ਗੈਰੀ, ਇੱਧਰ ਹੋ ਥੱਲੇ।
ਇਹਨੂੰ ਕੱਢ ਲੈ, ਕੱਢ ਲੈ।
ਚੱਲ ਲਮਕ ਰਾਜੇ। ਚੱਲ ਛੱਡ। ਚੱਲ ਵੀ ਹੋ ਗਏ 42। ਦੇਖਦੇ ਹਾਂ ਆਪਾਂ ਇਹ 44 ਤੱਕ ਜਾਂਦੇ ਨੇ ਕਿ ਨਾ।
ਦਿੱਲੂ ਜਿੱਤ ਕੇ ਜਾਈ, ਰਾਜ ਨੂੰ ਰਾਜੀ।
ਲੈ ਵੀਡੀਓ ਨੂੰ ਲਾਈਕ ਕਰ ਦਿਓ ਜਿਹੜਾ ਵੀਰ ਦੇਖਦਾ ਹੋਇਆ। ਹੱਥ ਦੁਖਣ ਵੀ ਲੱਗ ਗਏ ਹੈਂ? ਬਸ ਹੋਇਆ ਸਾਈਡ ਤੇ। ਰਾਜਾ ਖੜਾ ਹੈਗਾ, ਦੇਖਦੇ ਕਿੰਨਾ ਟਾਈਮ ਖੜਦਾ। ਤੁਸੀਂ ਦੋਵੇਂ ਲਮਕੋਗੀਆਂ? ਹੈਂ? ਲਮਕ ਲਈ।
ਦੇਖ ਚਾਚਾ।
ਲੱਗਿਆ ਰਹਿ, ਦੇਖ ਕੀ, ਜੇ ਛੱਡਣੇ ਨੇ ਹੱਥ ਛੱਡ ਸਕਦਾ। ਹਾਰੇਗਾ ਤੂੰ ਹੀ ਫਿਰ।
ਨਹੀਂ, ਆ ਝੂਟਾ ਨਹੀਂ ਲੈ ਕੇ ਤੂੰ ਉਤਰਿਆ। ਆ ਮੈਨੂੰ ਉਤਰਿਆ ਯਾਰ।
ਮੈਨੂੰ ਤਾਂ ਦੇ ਦੇ।
ਉਤਰ ਗਿਆ।
ਤੂੰ ਹੀ ਲਮਕਣਾ ਦੋਵਾਂ ਨੇ?
ਹਾਂ।
ਕਿਹਦੇ ਨਾਲ?
ਅੱਜ ਇਹਦੇ ਨਾਲ ਹੀ ਆ ਜਾ।
ਉਹਦੇ ਨਾਲ?
ਹਾਂ, ਆ ਜਾ।
ਕਿ ਪੰਮੇ ਨਾਲ?
ਹੈਂ?
ਤੇ ਪੰਮੇ ਨਾਲ ਆ ਜੇ। ਲਮਕਦਾ ਨਹੀਂ, ਮੇਰਾ ਸਿਰ ਵਾਲਾ ਦੁਖਣ ਲੱਗ ਗਿਆ।
ਚੱਲ ਤੂੰ ਚੱਲ ਜੂੜੀ। ਚੱਲ ਓਏ, ਚੱਲ ਤੂੰ।
ਆਏ ਫਿਰ ਹੁਣ ਆਏ।
ਹੈਂ? ਚੱਲ ਓਏ, ਚੱਲ ਦੋਵੇਂ ਆ ਓਏ, ਤੂੰ ਖੜ ਜਾ ਓਏ। ਚੱਲ।
ਮੈਂ ਆ ਫੜਾ ਉਰੇ ਵੀ ਖੜ ਜਾ ਕਿਤੇ ਤੇ।
ਬਸ ਇਹਨੂੰ ਤਾਂ ਛੱਡ ਦੇ।
ਇੱਧਰ ਆਓ।
ਹੋਇਆ ਛੱਡ ਦੇ ਓਏ, ਦਿਲੂ ਛੱਡ ਦੇ ਜਾ। ਲੈ ਵੀ ਕੇਰਾਂ ਇਹਨਾਂ ਦਾ ਦੇਖਦੇ ਆਪਾਂ ਮੁਕਾਬਲਾ। ਖੜ ਜਾ।
ਮੈਂ ਲੋਰ ਤੇ ਚੱਕ ਲੈ। ਇੱਕ ਮਿੰਟ।
ਲੋਰ ਨਹੀਂ ਲਾਉਂਦਾ ਕੋਈ। ਇੱਧਰ ਉਤਰੋ ਥੱਲੇ ਓਏ।
ਥੁੱਕੀ ਲਾ ਲਿਆ ਹੱਥਾਂ ਤੇ।
ਥੱਲੇ ਉਤਰੋ।
ਫਿਰ ਚੱਲ।
ਪੈਰ ਤਾਂ ਨਹੀਂ ਲੱਗਦੇ ਥੱਲੇ, ਫਿਰ ਪਰਲੇ ਤੇ ਲੌਂਕ ਲਓ ਵੱਡੇ ਤੇ। ਖੜੇ ਰਹੋ ਬਸ, ਠੀਕ ਆ। ਲੈ ਵੀ 1 ਮਿੰਟ ਦੇਖਦੇ ਆ ਇਹ ਲਮਕਦੇ ਨੇ ਕਿ ਨਾ। ਪੈਰ ਨਹੀਂ ਥੱਲੇ ਲਾਉਣੇ, ਹੱਲ ਤੁਸੀਂ ਸਕਦੇ ਹੋਗੇ।
ਖੜ ਜਾ।
ਲੈ ਜਿੱਤੂ ਕਿਹੜਾ ਬੰਦਾ ਲੱਗਦਾ ਦੇਖਦੇ ਆਂਗੇ।
ਅੰਦਰ ਦੇਖੂ
44 ਮਿੰਟ ਹੋ ਗਏ।
ਹੱਥ ਛੱਡ ਵੀ ਸਕਦੇ।
ਹੱਥ ਨਹੀਂ ਛੱਡਣੇ। ਲੈ ਇਹ ਤਾਂ ਲੱਗ ਗਿਆ ਬਟੇ ਖਾਣ।
ਇਹਦਾ ਬਾਈ ਸੇਮੀ ਚਣੇ।
ਬੱਕਰੀਆਂ ਦੁੱਧ ਕਿਹਦਾ ਪੀਤਾ ਲੱਗ ਜੂ ਪਤਾ। ਲੈ ਵੀ ਪੰਮਾ ਤਾਂ ਕਰਦਾ ਗਾ ਅਸਲ ਵੱਟੇ ਜੇ ਲੈਂਦਾ ਲੈਂਦਾ ਲੈਂਦਾ, ਅਸਲ ਵੱਟੇ ਲੈਂਦਾ ਪੰਮਾ।
ਕਚੀਚੀ ਲੈਤੀ ਹੋਈ ਆ।
ਕਚੀਚੀ ਲੈਤੀ ਹੋਈ ਆ।
ਐ ਪਿਛੜ ਜਾ ਵੀ ਕਚੀਚੀ ਲੈਤੀ। ਦੁੱਧ ਗੋਏ
ਚਾਰ ਪੰਜ ਦੁੱਧ ਬੱਕਰੀ ਦਾ ਪੀਤਾ ਹੋਇਆ ਬਾਈ ਇਹਨੇ। ਇਹ ਬਸ।
ਟਾਈਮ ਦਾ ਤਾਂ ਟਾਈਮ ਚੀਚੀ ਚਲੀ ਜਾਂਦਾ ਪੰਮਾ।
ਆ ਲੈਣ ਲੱਗ ਗਿਆ ਚੀਚੀਆਂ।
ਹੋ ਗਿਆ ਇੱਕ ਇੱਕ ਮਿੰਟ ਤੁਹਾਨੂੰ ਬੱਚਿਓ। ਬੱਚੇ ਤਾਂ ਪੱਕੇ ਨੇਗੇ।
ਪੰਮਾ ਤੂੰ ਪੰਮਾ ਤੂੰ ਮੈਂ ਪਤਾ
ਲਿਮਟਡ ਟਾਈਮ ਇਹਨਾਂ ਦਾ, ਕੋਈ ਟਾਈਮ ਨਹੀਂ ਦੇਖੋ।
ਆ ਤਾਂ
ਲੈ ਵੀ ਪੰਮਾ ਗਿਆ ਦੂਜੇ ਨੰਬਰ ਤੇ। ਤੇ ਮਸਾਲਾ ਦੇਖੋ ਕਿਵੇਂ ਮਸਾਲੇ ਵਾਂਗੂ ਕਾਲਾ ਕਾਲਾ ਹੋਇਆ ਖੜਾ ਹੈਗਾ।
ਇਹ ਫੜ ਕੇ ਮੰਗੂ ਯਾਰ, ਫੜ ਕੇ।
ਫੈਨ ਹੋ ਜਾਂਦੀ ਸਿੱਧਾ ਵਾ।
ਲੈ ਵੀ
ਮੈਂ ਤਾਂ ਜੱਟ ਪਿੰਦੂ।
ਪਹਿਲਾਂ ਪਹਿਲਾਂ ਕਿ ਜਿੱਤੇ ਕਿਹੜੇ ਕਿਹੜੇ ਸੀ?
ਮੈਂ ਜਿੱਤਿਆ ਸੀ ਦਿਲੂ ਨਾਲ, ਮੈਂ ਜਿੱਤਿਆ ਸੀ।
ਮੈਂ ਤੋਂ ਅੱਛਾ ਲੱਗ ਗਿਆ ਚਾਚਾ ਮੇਰੇ।
ਚੱਲ
ਇੱਥੇ ਦੁੱਖ ਲੱਗ ਗਿਆ, ਲਾਲ ਲਾਲ ਹੋ ਗਿਆ ਤਾਂ
ਤੇਰੇ ਨਾਲ ਮੈਂ ਜਿੱਤਿਆ ਸੀ।
ਚੱਲ ਇਹਦੇ ਨਾਲ ਚੱਲ ਗਿਆ।
ਉਤਰਿਆ ਨਹੀਂ ਮਸਾ ਫੜ ਕੇ।
ਆ ਹੈਗਾ ਸੱਚ ਤੇਰੇ ਨਾਲ ਆ ਦੇ।
ਆ ਜਾ
ਚੱਲ
ਮੇਰੇ ਨਾਲ,
ਇੱਧਰ ਆਓ ਜੀ।
ਤੇਰੇ ਨਾਲ ਕੋਈ ਨਾ, ਫੇਰ ਦੇਖਦੇ
ਮੇਰੇ ਨਾਲ ਭਾਈ ਚਾਚਾ, ਜਿਹੜਾ
ਚਾਚਾ ਮੇਰੇ ਨਾਲ ਨਹੀਂ। ਖੜ ਹੋਈ।
ਇਹਦੀ ਇਹਨਾਂ ਦੋਵਾਂ ਦੀ।
ਮਰਜ਼ੀ ਆਇਆ ਮੇਰੇ ਨਾਲ।
ਤੂੰ ਮੋਟੂ ਤੂੰ ਲੌਂਕਣਾ ਉਹਦੇ ਨਾਲ, ਇਹਦੇ ਨਾਲ ਹੋ ਜਾ ਤੁਸੀਂ ਸਾਈਡ ਤੇ,
ਹਾਰ ਦੇ ਨਹੀਂ ਮੇਰੇ ਨਾਲ ਇਹ।
ਖੜ ਹੋ ਜਾ।
ਸਾਈਡ ਤੇ ਉਤਰੋ, ਸਾਈਡ ਤੇ ਫੇਰ ਦੇਖਦੇ ਹਾਂ। ਖੜ ਜਾ, ਥੱਲੇ ਆ ਜਾਓ ਇੱਧਰ, ਥੱਲੇ ਆਓ, ਥੱਲੇ ਆ ਜਾਓ।
ਗੱਡੀ 'ਚ ਉੱਤਰ ਜਾ।
ਲੈ ਵੀ ਇੱਕ ਪਾਸੇ ਕੀ ਨਾਮ ਆ ਉਧਰ ਤੇਰਾ ਓਏ?
ਮਾਸੀ ਸਿੰਧ।
ਮਨਦੀਪ ਕਰ।
ਲੈ ਵੀ ਦੋਵਾਂ ਚੱਲ ਪਿਆ ਮੁਕਾਬਲਾ। ਟਾਈਮ ਕਰਤਾ ਸਟਾਰਟ, 46 ਹੋ ਗਏ।
ਹਾਂ ਕਾਪੀ ਮੈਟਰੋ ਕੰਪਨੀ ਹੈ ਨਾ।
ਆ ਦੁਬਾਰੇ ਲਵਾ ਚਾਚਾ, ਦੁਬਾਰੇ ਲਵਾ।